ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਨਾਵਾਂ। ਅਰੇ ਨਰ ਇਹ ਸਾਚੀ ਜੀਅ ਧਾਰ। ਇਹ ਇਹ ਸਾਚੀ ਨਹੀਂ ਕਹਿਣਾ, ਇਹ। ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨ ਬਾਰ। ਰਹਾਉ। ਬਿਨਸਤ, ਇਹ ਬਿਨਸਤ ਇਕੱਠਾ ਕਹਿਣਾ, ਇਹਨੂੰ ਬਿਨਸਤ ਜਾਂ ਬਿਨਸਤ ਨਹੀਂ ਕਹਿਣਾ, ਬਿਨਸਤ। ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਰਹਿਤ, ਰਹਿਤ ਨਹੀਂ ਕਹਿਣਾ ਇਸ ਨੂੰ, ਹਾ ਹਾ ਪੂਰਾ ਬੋਲਣਾ ਹੈ, ਰਚ ਪਚ ਪੋਲੇ ਕਹਿਣੇ ਆ, ਰਹਿਤ। ਤੈਸੇ ਹੀ ਇਹ ਸੁਖ ਮਾਇਆ ਕੇ, ਉਰਜਿਓ ਕਹਾ ਗਵਾਰ। ਅਜਹੂ ਸਮਝ ਕਛ ਬਿਗਰਿਓ ਨਾਹਿਨ, ਭਜ ਲੇ ਨਾਮ ਮੁਰਾਰ। ਭਜ ਪੋਲਾ ਕਹਿਣਾ ਜੀ, ਭੱਜ ਨਹੀਂ ਕਹਿਣਾ, ਭਜ ਲੇ। ਕਹੋ ਨਾਨਕ ਨਿਜ ਮਤ ਸਾਧਨ ਕਉ, ਭਾਖਿਓ ਤੋਹਿ ਪੁਕਾਰ। ਮਤ, ਨਿਜ ਮਤ ਸਾਧਨ ਕਉ। ਸੋਰਠ ਮਹੱਲਾ ਨਾਵਾਂ। ਇਹ ਜਗ ਮੀਤ ਨ ਦੇਖਿਓ ਕੋਈ, ਸਗਲ ਜਗਤ ਆਪਣੈ ਸੁਖ ਲਾਗਿਓ, ਦੁਖ ਮੈਂ ਸੰਗ ਨ ਹੋਈ। ਰਹਾਉ। ਦੁਖ ਮੈਂ ਭਾਵ ਦੁੱਖ ਵਿੱਚ, ਮੈਂ ਕਹਿਣਾ ਜੀ, ਮੈਂ ਨਹੀਂ ਕਹਿਣਾ, ਮੈਂ। ਦਾਰਾ ਮੀਤ ਪੂਤ ਸਨ ਬੰਦੀ, ਸਗਰੇ ਧਨ ਸਿਉ ਲਾਗੇ। ਜਬ ਹੀ ਨਿਰਧਨ ਦੇਖਿਓ ਨਰ ਕਉ, ਸੰਗ ਛਾੜ ਸਭ ਭਾਗੇ। ਕਹੋ ਕਹਾ ਇਆ ਮਨ ਬਉਰੇ ਕਉ, ਇਨ ਸਿਉ ਨੇਹ ਲਗਾਇਓ। ਯਾ ਯਾ ਨਹੀਂ ਕਹਿਣਾ, ਯਾ। ਦੀਨਾ ਨਾਥ ਸਕਲ ਭੈ ਭੰਜਨ, ਜਸ ਤਾ ਕੋ ਬਿਸਰਾਇਓ।
ਸੁਆਨ ਪੂਛ ਜਿਉ ਭਇਓ ਨ ਸੂਧੋ, ਬਹੁਤ ਜਤਨ ਮੈਂ ਕੀਨੋ। ਪੂਛ, ਕੁੱਤੇ ਦੀ ਪੂਛ, ਇੱਥੇ ਭਾਵ ਪੁੱਛਣ ਤੋਂ ਨਹੀਂ ਹੈ, ਇੱਕ ਕੂਕਰ ਦੀ ਪੂਛਲ ਦਾ ਜ਼ਿਕਰ ਹੈ, ਜਿਵੇਂ ਉਹ ਸਿੱਧੀ ਨਹੀਂ ਹੁੰਦੀ। ਭਇਓ ਨ ਸੂਧੋ, ਸੂਧੋ ਕੀਨੋ, ਨੰਨਾ ਊੜੇ ਨੂੰ ਔਂਕੜ, ਧੱਦਾ ਊੜੇ ਨੂੰ ਔਂਕੜ ਧਉ, ਨੌ ਸੂਧੋ ਕੀਨੋ, ਸੂਧੋ ਕੀਨੋ ਨਹੀਂ ਕਹਿਣਾ। ਨਾਨਕ ਲਾਜ ਬਿਰਦ ਕੀ ਰਾਖਹੁ, ਨਾਮ ਤੁਹਾਰੋ ਲੀਨੋ। ਲੀਨੋ, ਲੀਨੋ ਨਹੀਂ ਕਹਿਣਾ, ਲੀਨੋ। ਸੋਰਠ ਮਹੱਲਾ ਨਾਵਾਂ। ਮਨ ਰੇ ਗਹਿਓ ਨ ਗੁਰ ਉਪਦੇਸ। ਉਪਦੇਸ ਊੜਾ ਪੜ੍ਹਨਾ, ਉਪਦੇਸ਼ ਨਹੀਂ ਕਹਿਣਾ। ਗਹਿਓ, ਇਹਨੂੰ ਗਇਓ ਨਹੀਂ ਕਹਿਣਾ ਜਾਂ ਗਇਓ ਨਹੀਂ ਕਹਿਣਾ, ਗਹਿਓ ਉਪਦੇਸ਼। ਕਹਾ ਭਇਓ ਜੋ ਮੂੰਡ ਮੁੰਡਾਇਓ, ਭਗਵਉ ਕੀਨੋ ਭੇਸ। ਰਹਾਉ। ਮੂੰਡ ਮੁੰਡਾਇਓ ਬਿੰਦੀ ਸਹਿਤ ਭਗਵਉ, ਭਗਵੋ ਨਹੀਂ ਕਹਿਣਾ, ਭਗਵਉ ਕੀਨੋ ਭੇਸ। ਕਹਾ ਭਇਓ, ਕਹਾ ਨਹੀਂ ਕਹਿਣਾ, ਕਹਾ ਕੀ ਹੋ ਗਿਆ, ਕਹਾ ਭਇਓ। ਸਾਚ ਛਾਡ ਕੈ ਝੂਠਹਿ ਲਾਗਿਓ, ਜਨਮ ਅਕਾਰਥ ਖੋਇਓ। ਖੋਇਓ ਭਾਰਾ, ਖੋਇਓ ਨਹੀਂ ਕਹਿਣਾ, ਖੋਇਓ। ਕਰ ਪਰਪੰਚ ਉਦਰ ਨਿਜ ਪੋਖਿਓ, ਪਸੁ ਕੀ ਨਿਆਈ ਸੋਇਓ। ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਿਕਾਨਾ। ਭਜਨ ਕੀ, ਭੱਜਣ ਨਹੀਂ ਕਹਿਣਾ, ਭਜਨ। ਉਰਜ ਰਹਿਓ ਬਿਖਿਅਨ ਸੰਗ ਬਉਰਾ, ਨਾਮ ਰਤਨ ਬਿਸਰਾਨਾ। ਰਹਿਓ ਅਚੇਤ ਨਾ ਚੇਤਿਓ ਗੋਬਿੰਦ, ਬਿਰਥਾ ਔਦ ਸਿਰਾਨੀ। ਰਹਿਓ, ਰਹਿਓ ਨਹੀਂ ਕਹਿਣਾ, ਰਹਿਓ। ਕਹੋ ਨਾਨਕ ਹਰ ਬਿਰਦ ਪਛਾਨੋ, ਭੂਲੇ ਸਦਾ ਪਰਾਨੀ। ਭੂਲੇ ਕੱਸ ਕੇ ਬਿਰਦ ਪੋਲਾ, ਇਹਨੂੰ ਬਿਰਦ ਨਹੀਂ ਕਹਿਣਾ, ਦੱਦਾ ਪੜ੍ਹਨਾ ਬਿਰਦ। ਸੋਰਠ ਮਹੱਲਾ ਨਾਵਾਂ। ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਰਹਾਉ। ਮਾਟੀ, ਮਾਟੀ ਨਹੀਂ ਕਹਿਣਾ, ਕੱਸ ਕੇ ਪੜ੍ਹਨਾ ਜੀ ਮਾਟੀ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਮੋਹ, ਲੋਭ ਮੋਹ ਨਹੀਂ ਕਹਿਣਾ, ਮੋਹ, ਮੋਹ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਨਿਆਰੋ, ਨਿਆਰੋ ਨਹੀਂ ਕਹਿਣਾ, ਰਾਰਾ ਊੜੇ ਔਂਕੜ, ਨਿਆਰੋ। ਅਪਮਾਨਾ, ਪੱਪਾ ਪੂਰਾ ਪੜ੍ਹਨਾ, ਅਪਮਾਨਾ ਨਹੀਂ ਕਹਿਣਾ, ਅਪਮਾਨਾ, ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਜਗ ਜੱਜੇ ਤੇ ਅਧਕ ਲਾਉਣੀ ਹੈ ਜੀ। ਕਾਮ ਕ੍ਰੋਧ ਜਿਹ ਪਰਸੈ ਨਾਹਨ, ਤਿਹ ਘਟ ਬ੍ਰਹਮ ਨਿਵਾਸਾ। ਘਟ, ਘਟ ਨਹੀਂ ਕਹਿਣਾ, ਘਾਟ ਪੋਲਾ ਕਹਿਣਾ ਜੀ। ਜਿਹ ਤੇਹ, ਜੇ ਤੇ ਨਹੀਂ ਕਹਿਣਾ ਇਸ ਨੂੰ, ਜਿਹ ਤੇਹ। ਗੁਰ ਕਿਰਪਾ ਜਿਹ ਨਰ ਕਉ ਕੀਨੀ, ਤੇਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ ਪਾਣੀ। ਸੋਰਠ ਮਹੱਲਾ ਨਾਵਾਂ, ਪ੍ਰੀਤਮ ਜਾਨ ਲੇਹੁ ਮਨ ਮਾਹੀ। ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂ ਦਿਸ ਘੇਰੈ। ਸੁਖ ਮੈਂ, ਸੁਖ ਵਿੱਚ ਮੈਂ ਨਹੀਂ ਕਹਿਣਾ, ਮੈਂ ਬਹੁਤ, ਬਹੁਤ ਨਹੀਂ ਕਹਿਣਾ। ਬੈਠਤ, ਠੱਠਾ ਪੂਰਾ ਬੈਠਤ ਨਹੀਂ ਕਹਿਣਾ, ਬੈਠਤ, ਬੈਠਤ ਰਹਿਤ। ਬਿਪਤ ਪਰੀ ਸਭ ਹੀ ਸੰਗ ਛਾਡਿਤ, ਕੋ ਨ ਆਵਤ ਨੇਰੈ। ਬਿਪਤ, ਪੱਪਾ ਪੂਰਾ ਪੜ੍ਹਨਾ, ਬਿਪਤ ਨਹੀਂ ਕਹਿਣਾ, ਬਿਪਤ ਛਾਡਿਤ, ਡੱਡੇ ਨੂੰ ਸਿਹਾਰੀ ਲੱਗੀ, ਛਾੜਤ ਨਹੀਂ ਕਹਿਣਾ ਜਾਂ ਛਾਡਤ, ਛਾਡਿਤ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ।
ਜਬ ਹੀ ਹੰਸ ਤਜੀ ਇਹ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਬਿਧ ਕੋ ਬਿਵਹਾਰ ਬਨਿਓ ਹੈ, ਜਾ ਸਿਉ ਨੇਹ ਲਗਾਇਓ। ਬਿਧ, ਬਿਧ ਨਹੀਂ ਕਹਿਣਾ, ਬਿਧ ਪੋਲਾ ਕਹਿਣਾ ਜੀ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨ ਆਇਓ।
ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।